ਐਂ ਸੁੱਕ ਕੇ ਇਹ ਕਾਲਾ ਹੋ ਜੂ, ਕਾਲਾ ਹੋ ਕੇ ਸੁੱਕ ਕੇ ਝੜ ਜੂ, ਖਰੀਂਡ ਜਿਹਾ ਬਣ ਕੇ ਐਂ ਸਾਰਾ।
ਠੀਕ ਹੈ, ਠੀਕ ਹੈ। ਇਹ ਕਿੱਡਾ ਮਰਜ਼ੀ ਮੌਕਾ ਹੋਵੇ
ਇਹ ਕਿੱਡੇ ਹੀ ਹੋਵੇ, ਇਹਦਾ ਨਿਸ਼ਾਨ ਵੀ ਨਹੀਂ ਰਹਿਣਾ।
ਬਾਈ। ਜੇਕਰ ਆਪਣੇ ਫੇਸ ਤੇ ਕਿਤੇ ਵੀ ਮੌਕੇ ਨੇ ਹਨਾ, ਤੁਸੀਂ ਲਹਾਉਣੇ ਨੇ ਤਾਂ ਬਾਈ ਨਾਲ ਸੰਪਰਕ ਕਰ ਲਿਓ, ਇਹ ਦਵਾਈ ਲਾਉਂਦਾਗਾ। ਆਹ ਦੇਖੋ ਮੌਕਾ ਬਾਈ ਦੇ।
ਆਹ ਸੀ,
ਹਾਂ, ਇਹ ਬੰਦੇ ਕਿੰਨੇ ਟਾਈਮ ਚ ਲੈ ਜੂ ਬਾਈ?
ਇਹ ਤਾਂ ਹਫ਼ਤੇ 'ਚ ਸੁੱਕ ਕੇ ਕਾਲਾ ਹੋ ਕੇ ਨਾ ਡਿੱਗ ਪੂ।
ਇਹ ਡਿੱਗ ਜੂਗਾ।
ਹਾਂ, ਇਹਦੇ ਆਹ ਦਵਾਈ ਲਾਉਣਾ ਮੈਂ, ਇਹ ਆ ਲੈ।
ਠੀਕ ਹੈ, ਇਹਦੇ ਦਵਾਈ ਲਾਉਣੀ ਪਊ ਹੁਣ। ਲਓ ਵੀ, ਇਹ ਐਂ ਦਵਾਈ ਲੱਗਦੀ ਆ ਬਾਈ।
ਕੋਈ ਹਾਂ, ਕੋਈ ਇਹਦੀ ਤਕਲੀਫ ਨਹੀਂ।
ਮੱਝ ਲੱਗਦੀ ਤਾਂ ਨਹੀਂ ਦਵਾਈ?
ਨਾ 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 ਨਾ, ਮੱਲ ਮਰ ਗਈ ਆ ਬਸ, ਐਂ ਧਰ ਦੇ ਤੇ ਛੇ ਸੱਤ ਦਿਨਾਂ 'ਚ ਮੌਕਾ ਸੁੱਕ ਕੇ ਡਿੱਗ ਪੈਂਦਾ।
ਅੱਛਾ, ਹਾਂ ਹੂੰ। ਅੱਛਾ, ਹੁਣ ਇਹ ਤੇ ਪਾਣੀ ਪੂਣੀ ਕੁਛ ਨਹੀਂ ਲਾਉਣਾ ਹੈ ਹਜੇ?
ਬਸ ਦੋ ਘੰਟੇ, ਦੋ ਢਾਈ ਘੰਟੇ ਕੁਛ ਨਹੀਂ ਲਾਉਣਾ
ਦੋ ਘੰਟੇ, ਇਸ ਤੋਂ ਬਾਅਦ ਕੁਛ ਮਰਜ਼ੀ ਕਰੀ ਜਾਵੇ।
ਬਸ। ਉਸ ਤੋਂ ਬਾਅਦ ਇਹ ਟੋਪੀ ਜੀਆਂ ਲਾ ਦੇ ਤੇ ਕੋਈ ਡਿੱਕਾ ਨਹੀਂ, ਢਾਈ ਘੰਟੇ ਰੱਖ ਲੈ, ਦੋ ਘੰਟੇ ਜਾਂ ਢਾਈ।
ਹੂੰ। ਅੱਛਾ, ਦੋ ਘੰਟੇ ਸੁਕਾਉਣਾ ਬਸ ਐ ਲਾ ਲਾ।
ਹਾਂ, ਜਦੋਂ ਸੁੱਕ ਗਈ, ਐਂ ਸੁੱਕ ਕੇ ਇਹ ਕਾਲਾ ਹੋ ਜੂ, ਕਾਲਾ ਹੋ ਕੇ ਸੁੱਕ ਕੇ ਝੜ ਜੂ, ਖਰੀਂਡ ਜਿਹਾ ਬਣ ਕੇ ਐਂ ਸਾਰਾ।
ਠੀਕ ਹੈ, ਠੀਕ ਹੈ। ਇਹ ਕਿੱਡਾ ਮਰਜ਼ੀ ਮੌਕਾ ਹੋਵੇ,
ਇਹ ਕਿੱਡੇ ਹੀ ਹੋਵੇ, ਇਹਦਾ ਨਿਸ਼ਾਨ ਵੀ ਨਹੀਂ ਰਹਿਣਾ।
ਇਹ ਨਿਸ਼ਾਨ ਵੀ ਨਹੀਂ ਰਹਿਣਾ।
ਹਾਂ, ਪੰਦਰਾਂ ਵੀਹ ਦਿਨਾਂ ਚ।
ਠੀਕ ਆ। ਲਓ ਬਾਈ, ਜੇ ਕਿਸੇ ਦੇ ਵੀ ਕਿਤੇ ਵੀ ਹੈਗੇ ਆ ਨਾ ਮੌਕੇ ਲਹਾਉਣੇ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਲੋਕੇਸ਼ਨ ਦੱਸ ਦਿੰਦੇ ਆ ਤੁਹਾਨੂੰ, ਜ਼ਿਲ੍ਹਾ ਬਠਿੰਡਾ, ਭੁੱਚੋ ਮੰਡੀ ਨੇੜੇ ਬਚਿੱਤਰ ਕਬਾੜੀ ਆ ਨਾ ਬਾਈ?
ਹਾਂ, ਆਹ ਬਚਿੱਤਰ ਕਬਾੜ ਦੀ ਦੁਕਾਨ ਆ ਪੁਰਾਣੀ, ਆਹ ਬਾਲਿਆਂ ਵਾਲੀ ਰੋਡ ਤੇ, ਤੇ ਇਹਦੇ ਨਾਲ ਲੱਗ ਵੀ ਬੈਕ ਸਾਈਡ, ਬਚਿੱਤਰ ਦੀ ਦੁਕਾਨ ਤੋਂ ਬੈਕ ਸਾਈਡ ਆਪਣੀ ਆ।
ਪੁਰਾਣੀ ਆ ਇੱਧਰ ਆ ਬਾਈ, ਬਾਲਿਆਂ ਵਾਲੀ ਰੋਡ ਤੇ। ਠੀਕ ਆ, ਫੁਹਾਰਾ ਚੌਂਕ ਤੋਂ ਆ ਕੇ ਪਤਾ ਕਰ ਸਕਦੇ।
ਤਾਂ ਸਾਰਾ ਫੁਹਾਰਾ ਚੌਂਕ ਚੋਂ ਪੰਦਰਾਂ ਵੀਹ ਕਿੱਲੇ ਗਾਹਾਂ ਕੇ, ਪੰਦਰਾਂ ਵੀਹ ਕਿੱਲੇ ਗਾਹਾਂ ਕੇ ਨਾ ਇੱਕ ਦੋ ਨੰਬਰ ਹੈ ਬੀਹੀ ਦਾ ਲਿਖਿਆ, ਉਹਦਾ ਬੋਰਡ ਲੱਗਿਆ ਦੋ ਨੰਬਰ, ਬਸ ਉਹਦੇ ਨਾਲ ਲੱਗਵੀਂ ਆਪਣੀ ਦੁਕਾਨ ਹੈ।
ਹਾਂ, ਉਹਦੇ ਨਾਲ ਲੱਗਮੀ ਦੁਕਾਨ ਹੀ ਆ।
ਉਹ ਦੋ ਨੰਬਰ ਬੀਹੀ ਹੈ ਤੇ ਉਹ ਮੁੜਿਆ, ਉਹ ਵੱਡੀ ਰੋਡ ਤੋਂ ਐ ਮੁੜ ਪਏ, ਨਾਲ ਹੀ ਆਪਣੀ ਦੁਕਾਨ ਆ।